ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਸਾਰੇ ਹਾਲਾਤ ਸਾਰਿਆਂ ਦੇ ਸਾਹਮਣੇ ਨੇ। ਇੱਕ ਪਾਸੇ ਹੜ੍ਹਾਂ ਦੀ ਮਾਰ ਆ, ਇੱਕ ਹੋਰ ਤਰ੍ਹਾਂ ਦੀ ਮਾਰ ਵੀ ਪੰਜਾਬ ਨੂੰ ਪੈਣੀ ਸ਼ੁਰੂ ਹੋ ਗਈ ਹੈ। ਅੱਜ ਅਜਨਾਲੇ ਜੋ ਵਾਪਰਿਆ, ਜਿਹੜੀ ਘਟਨਾ ਉੱਥੇ ਵਾਪਰੀ ਆ, ਉਹ ਲਗਭਗ ਤੁਹਾਡੇ ਤੱਕ ਪਹੁੰਚ ਚੁੱਕੀ ਆ ਵੀ ਇੱਥੇ ਕੀ ਹੋਇਆ। ਇਕੱਲੀ ਇੱਕ ਤੇ ਅੱਜ ਦੀਆਂ ਸਿਰਫ ਦੋ ਘਟਨਾਵਾਂ ਨੇ ਜਿਹੜੀਆਂ ਵਾਪਰੀਆਂ। ਪਿਛਲੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓਜ਼ ਘੁੰਮ ਰਹੀਆਂ ਸੀ, ਜਿੱਥੇ ਲੋਕ ਆਪਾ ਧਾਵੀ ਦੇ ਵਿੱਚ ਹੀ ਰਾਸ਼ਨ ਜਾਂ ਜਿਹੜੀਆਂ ਚੀਜ਼ਾਂ ਵੰਡ ਰਹੇ ਨੇ, ਉਹਨਾਂ ਨੂੰ ਕਿਵੇਂ ਖੋਹ ਰਹੇ ਨੇ ਔਰ ਲੋਕ ਕਿਵੇਂ ਤੌਬਾ ਕਰਕੇ ਜਾ ਰਹੇ ਨੇ ਕਿ ਭਾਈ ਸਿੱਖੀ ਦਾ ਇੰਨਾ ਪਵਿੱਤਰ ਕਨਸੈਪਟ ਆ, ਤੇ ਤੁਸੀਂ ਸੋਚੋ ਕਿ ਲੋਕ ਕਿੰਨੇ ਮਜਬੂਰ ਹੋਣਗੇ ਜਾਂ ਹਾਲਾਤਾਂ ਤੋਂ ਕਿੰਨੇ ਬੇਬਸ ਹੋਣਗੇ ਵੀ ਇਹ ਕਹਿਣਾ ਸ਼ੁਰੂ ਕਰਤਾ ਲੋਕਾਂ ਨੇ ਵੀ ਭਾ ਅੱਜ ਤੋਂ ਬਾਅਦ ਅਸੀਂ ਇਦਾਂ ਦੀ ਸੇਵਾ ਨਹੀਂ ਕਰਨੀ। ਸੋ ਇਹ ਚੀਜ਼ਾਂ ਕਿਉਂ ਵਾਪਰੀਆਂ, ਅਸਲ 'ਚ ਸੋਚਣ ਵਾਲੀ ਗੱਲ ਇਹ। ਅੱਜ ਵੀ ਸਾਡੇ ਨਾਲ ਦੋ ਘਟਨਾਵਾਂ ਵਾਪਰੀਆਂ ਨੇ। ਇੱਕ ਤੇ ਇੱਕ ਪਿੰਡ ਦੇ ਵਿੱਚ ਜਦੋਂ ਗਏ, ਪਟਿਆਲੇ ਤੋਂ ਉੱਥੋਂ ਟਰੱਕ ਆਇਆ ਸੀ, ਟਰਾਲਾ, ਉਹ ਕੁਦਰਤੀ ਸਾਡੇ ਬੰਦੇ ਉਸ ਪਿੰਡ ਦੇ ਵਿੱਚੋਂ ਲੰਘਣ ਡੇ ਸੀ ਤੇ ਉੱਥੇ ਜਦੋਂ ਉਹਨਾਂ ਵੇਖਿਆ ਕਿ ਟਰਾਲੇ ਨੂੰ ਆਲੇ ਦੁਆਲੇ ਘੇਰੀ ਬੈਠੇ ਨੇ ਤੇ ਬੰਦੇ ਅੱਗੇ ਟਰਾਲਾ ਜਾ ਰਿਹਾ, ਮਗਰੋਂ ਡਾਲਾ ਖੋਲ੍ਹ ਖੋਲ੍ਹ ਕੇ ਤੇ ਆਪਣੇ ਆਪ ਪਿੰਡ ਵਾਲੇ ਲੋਕ ਵਿੱਚ ਚੜ੍ਹ ਚੜ੍ਹ ਕੇ ਤੇ ਜੋ ਉਹਨਾਂ ਲੱਦਿਆ ਉਹ ਲਾਹੁਣ ਡੇ। ਸੋ ਉੱਥੋਂ ਬੜੇ ਜ਼ੋਰ ਦੇ ਨਾਲ ਉਹਨਾਂ ਦਾ ਡਾਲਾ ਬੰਦ ਕਰਾ ਕੇ ਤੇ ਇੱਥੋਂ ਤੱਕ ਵੀ ਸੁਣਨ ਨੂੰ ਮਿਲਿਆ ਵੀ ਉੱਥੇ ਨੌਜਵਾਨ ਨੇ ਇੱਕ ਲਾਗੋਂ ਡਾਂਗ ਤੋੜੀ ਤੇ ਉਹ ਟਰਾਲੇ ਤੇ ਆਪ ਚੜ੍ਹਿਆ ਵੀ ਹੁਣ ਕੋਈ ਟਰਾਲੇ ਦੇ ਲਾਗੇ ਆਵੇ ਸਹੀ। ਦੂਸਰੀ ਘਟਨਾ ਤੇ ਮਤਲਬ ਸਿਖਰ ਹੀ ਕਰਤੀ, ਬੰਦੇ ਦੇ ਸੱਟਾਂ ਲੱਗ ਗਈਆਂ। ਉਹ ਬੰਦੇ ਮੰਡੀ ਗੋਬਿੰਦਗੜ੍ਹ ਤੋਂ ਆਏ, ਉਹ ਰਾਸ਼ਨ ਵੰਡਣ ਗਏ। ਉਹ ਜੋ ਕੁਝ ਉੱਥੇ ਵਾਪਰਿਆ, ਜਿਵੇਂ ਉੱਥੇ ਮੁੰਡੇ ਦੇ ਇੱਥੇ ਅੱਖ ਦੇ ਲਾਗੇ ਸੱਟ ਵੀ ਲੱਗੀ ਆ, ਉਹਦਾ ਸਿਰ ਪਾਟਣੋਂ ਬਚ ਗਿਆ। ਉਹਦੇ ਸਿੰਘ ਨੇ ਕੁਦਰਤੀ ਜਿਹੜਾ ਲਾਗੇ ਬੈਠਾ ਉਹਨੇ ਉਹਨੂੰ ਫੜ ਲਿਆ, ਨਹੀਂ ਤੇ ਉਹਦੀ ਧੌਣ ਥੱਲੇ ਜਾ ਕੇ ਵੱਜਣੀ ਉਹਦੇ ਦੱਸਣ ਦੇ ਮੁਤਾਬਕ। ਸੋ ਇਹ ਅਸਲ ਕਾਰਨ ਕੀ ਹੈ ਵੀ ਕਿਉਂ ਇਹਦਾ ਬਣਿਆ, ਇਹਦੀ ਚੀਜ਼ ਦੀ ਜਿਹੜੀ ਆ ਉਹ ਸਾਨੂੰ ਸਮਝਣੀ ਚਾਹੀਦੀ ਹੈ, ਇਹਦੇ ਬਾਰੇ ਕੁਝ ਸੋਚਣਾ ਚਾਹੀਦਾ। ਔਰ ਦੂਸਰੀ ਗੱਲ ਇਹਦੇ ਨਾਲ ਹੀ ਮੈਂ ਕਰਦਾ, ਬਹੁਤ ਸਾਰੇ ਸੱਜਣਾਂ ਨੂੰ ਲੱਗਾ ਵੀ ਸ਼ਾਇਦ ਮੇਰੇ ਉੱਤੇ ਹਮਲਾ ਆਇਆ ਜਾਂ ਸਾਡੇ ਉੱਤੇ ਹਮਲਾ ਆਇਆ। ਅਸਲ 'ਚ ਹੋਇਆ ਹਮਲਾ ਬੇਸ਼ੱਕ ਉਹਦੇ ਉੱਤੇ, ਪਰ ਇਹ ਹਮਲਾ ਇੱਕ ਹਿਸਾਬ ਨਾਲ ਸਾਡੇ ਸਾਰਿਆਂ ਦੇ ਉੱਤੇ। ਤੇ ਬੇਸ਼ੱਕ ਮੇਰੇ ਤੇ ਸਿੱਧਾ ਸਰੀਰਕ ਹਮਲਾ ਨਹੀਂ ਹੋਇਆ, ਪਰ ਸਾਨੂੰ ਲੱਗਦਾ ਐਵੇਂ ਹੀ ਹੈ ਕਿ ਭਰਾਵੋ ਜਿੰਨੇ ਸੇਵਾ ਕਰਨਾ ਇਹ ਸਾਡੇ ਸਾਰਿਆਂ ਤੇ ਹਮਲਾ। ਤੇ ਇਹ ਤੇ ਅਸੀਂ ਬੋਲ ਪਏ, ਸਾਹਮਣੇ ਆ ਗਏ। ਬਹੁਤ ਸਾਰਾ ਥਾਵਾਂ ਦੇ ਉੱਤੇ ਲੋਕ ਅੱਕੇ ਉੱਦਾਂ ਵਿਚਾਰੇ ਘਰਾਂ ਨੂੰ ਚੱਲ ਜਾਂਦੇ ਨੇ। ਸੋ ਇਹਨੂੰ ਥੋੜ੍ਹਾ ਮੈਨੇਜ ਕਰਨ ਦੇ ਲਈ ਅਸੀਂ ਕਾਫੀ ਦਿਨਾਂ ਤੋਂ ਕੋਸ਼ਿਸ਼ ਵੈਸੇ ਕਰਦੇ ਪਏ ਸੀ ਵੀ ਸ਼ਾਇਦ 2, 4, 5 ਦਿਨਾਂ ਦਾ ਤਾਂ ਬਾਅਦ ਇਹ ਮੀਟਿੰਗ ਕੀਤੀ ਜਾਵੇ, ਪਰ ਜਿੱਦਾਂ ਦੇ ਹਾਲਾਤ ਬਣ ਗਏ ਸਾਨੂੰ ਮਜਬੂਰੀ ਵਸ ਇਹ ਕੱਲ੍ਹ ਹੀ ਕਰਨੀ ਪੈ ਰਹੀ ਹੈ। ਕੱਲ੍ਹ 5 ਸਤੰਬਰ ਨੂੰ ਗੁਰਦੁਆਰਾ ਬਾਬਾ ਦੀਪ ਸਿੰਘ ਅਜਨਾਲੇ ਮੇਨ ਰੋਡ ਦੇ ਉੱਤੇ ਹੀ ਆ। ਉੱਥੇ ਜਿੰਨੀਆਂ ਵੀ ਸੰਸਥਾਵਾਂ ਸੇਵਾ ਕਰ ਰਹੀਆਂ ਨੇ, ਅਹਿਮ ਰੋਲ ਅਦਾ ਕਰ ਰਹੀਆਂ ਨੇ, ਅਸੀਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਆਪਣੇ ਨੁਮਾਇੰਦੇ ਜ਼ਰੂਰ ਭੇਜਣ। ਪ੍ਰਸ਼ਾਸਨ ਨੂੰ ਵੀ ਅਸੀਂ ਕਿਹਾ, ਤੁਸੀਂ ਵੀ ਆਪਣਾ ਨੁਮਾਇੰਦਾ ਜ਼ਰੂਰ ਭੇਜੋ। ਡੀਸੀ ਵੱਲੋਂ ਕੋਈ ਨੁਮਾਇੰਦਾ ਆਵੇ ਜਿਹਦੇ ਕੋਲ ਪ੍ਰੋਪਰ ਡਾਟਾ ਹੋਵੇ, ਕਿੰਨੇ ਪਿੰਡਾਂ ਦੇ ਵਿੱਚ ਹੜ੍ਹ ਆਇਆ, ਕੀ ਹੋਇਆ, ਕਿੰਨੇ ਪਿੰਡਾਂ 'ਚ ਕਿੰਨੇ ਘਰ ਨੇ, ਵੋਟਰ ਸੂਚੀਆਂ ਲਿਆਂਦੀਆਂ ਜਾਣ, ਹਰ ਚੀਜ਼ ਦਾ ਜਿਹੜਾ ਉਹ ਉੱਥੇ ਕੋਈ ਤਰੀਕਾਕਾਰ ਹੋਵੇ, ਫਿਰ ਉਸ ਤਰੀਕੇ ਦੇ ਨਾਲ ਪਿੰਡ ਵੰਡ ਕੇ ਕੈਂਪਸ ਲਾਏ ਜਾਣ ਤੇ ਉਹਨਾਂ ਦੀ ਇੱਕ ਤਰੀਕੇ ਦੇ ਵਿੱਚ ਸਪਲਾਈ ਹੋਵੇ, ਪਤਾ ਤੇ ਹੋਵੇ, ਸਰਵੇ ਤੇ ਹੋਵੇ ਪਿੰਡਾਂ ਦੇ ਵਿੱਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਸੋ ਇਹ ਸਾਰੀ ਚੀਜ਼ ਨੂੰ ਮੈਨੇਜ ਕਰਨ ਦੀ ਜ਼ਰੂਰਤ ਆ। ਅਦਰਵਾਈਜ਼ ਜਿਸ ਤਰੀਕੇ ਨਾਲ ਮਿਸਮੈਨੇਜਮੈਂਟ ਜਿੱਡੇ ਵੱਡੇ ਲੈਵਲ ਤੇ ਹੋ ਰਹੀ ਹੈ, ਇਹ ਪੰਜਾਬ ਦਾ ਅਕਸ ਬਹੁਤ ਖਰਾਬ ਕਰੇਗੀ। ਪੰਜਾਬ ਉਹ ਹੀ ਜਿਹਨੇ ਆਪਣੇ ਸਿਰ ਤੇ ਆਪੇ ਉੱਠ ਖੜ੍ਹਨਾ ਸੀ ਤੇ ਅਸੀਂ ਖੜ੍ਹ ਲੈਣਾ ਵਾ। ਅਜੇ ਵੀ ਅਸੀਂ ਸਾਡਾ ਪੰਜਾਬ ਜਿਹੜਾ ਆਪਣੇ ਸਿਰ ਤੇ ਆਪੇ ਉੱਠ ਖੜ੍ਹਨਾ, ਪਰ ਜਿੱਦਾਂ ਦੀਆਂ ਤਸਵੀਰਾਂ ਤੇ ਜਿਸ ਤਰੀਕੇ ਦਾ ਮਾਹੌਲ ਅਸੀਂ ਪੇਸ਼ ਕਰ ਰਹੇ ਹਾਂ, ਸਾਰੀ ਦੁਨੀਆ ਨੂੰ ਐਂ ਲੱਗਦਾ ਵੀ ਜਿਵੇਂ ਪੰਜਾਬ ਜਿਹੜਾ ਆ ਪਤਾ ਨਹੀਂ ਕਿੰਨੇ ਕੁ ਡੁੱਬ ਚੱਲਿਆ ਤੇ ਕੀ ਹੋ ਚੱਲਿਆ। ਇਹਦੇ ਮੁਹਤਾਜ ਨਹੀਂ ਹੋਣਾ। ਅਸੀਂ ਲੋਕਾਂ ਆਪਣੀਆਂ ਦੀ ਬਾਹਾਂ ਫੜੀਆਂ ਨੇ, ਬਾਹਾਂ ਫੜਾਂਗੇ ਵੀ, ਪਰ ਸਾਡੀ ਆਪਣੇ ਲੋਕਾਂ ਨੂੰ ਵੀ ਅਪੀਲ ਆ ਕਿ ਭਾਈ ਜੇ ਕੋਈ ਤੁਹਾਡੀ ਬਾਂਹ ਫੜਨ ਆ ਰਿਹਾ ਤੇ ਉਹਨੂੰ ਜੱਫੀ ਪਾ ਕੇ ਘੁੱਟ ਕੇ ਥੱਲੇ ਨਾ ਸੁੱਟ ਕੇ ਬਹਿ ਜਾਓ, ਵੀ ਅਗਲੇ ਨੂੰ ਤੁਸੀਂ ਤੁਰਨ ਜੋਗਾ ਛੱਡੋ, ਅਗਲਾ ਤੁਹਾਡੀ ਮਦਦ ਲਈ ਆਇਆ। ਅਸੀਂ ਮਤਲਬ ਸਿੱਖੀ ਦਾ ਕੰਸੈਪਟ ਜਿਹੜਾ ਇਹ ਬੜਾ ਵਿਸ਼ਾਲ ਆ ਔਰ ਬਣੇ ਹੋਏ ਹਾਲਾਤਾਂ ਦੇ ਵਿੱਚ ਅਸੀਂ ਸਮਝਦੇ ਹਾਂ ਵੀ ਲੋਕਾਂ ਨੂੰ ਰਜਾਉਣ ਦੀ ਨਹੀਂ, ਲੋਕਾਂ ਨੂੰ ਬਚਾਉਣ ਦੀ ਜ਼ਰੂਰਤ ਆ। ਲੰਮੀ ਲੜਾਈ ਆ। ਜ਼ਿਮੀਂਦਾਰ ਜਿਹੜਾ ਮਿਡਲ ਕਲਾਸ ਜ਼ਿਮੀਂਦਾਰ ਆ, ਮਾਰਿਆ ਜਾਏਗਾ ਜੇ ਇਸ ਤਰੀਕੇ ਦਾ ਮਾਹੌਲ ਬਣਿਆ ਰਿਹਾ ਤੇ। ਜਿਹੜਾ ਅਸਲ ਲੋੜਵੰਦ ਆ, ਉਹ ਰਗੜਿਆ ਜਾਏਗਾ। ਨਜਾਇਜ਼ ਬਹੁਤ ਕੁਝ ਹੋ ਰਿਹਾ। ਸੋ ਉਹਨੂੰ ਇੱਕ ਮੈਨੇਜ ਕਰਨ ਦੇ ਲਈ, ਇੱਕ ਯੋਜਨਾ ਬਣਾਉਣ ਦੇ ਲਈ ਵੀ ਕਿਸ ਤਰੀਕੇ ਦੇ ਨਾਲ ਕਿਹੜਾ ਕਿਹੜਾ ਏਰੀਆ ਮੈਨੇਜ ਹੋਵੇ, ਉਹਦੇ 'ਚ ਪ੍ਰਸ਼ਾਸਨ ਤੋਂ ਲੈ ਕੇ, ਪੋਲੀਟੀਕਲ ਪਾਰਟੀਆਂ ਤੋਂ ਲੈ ਕੇ ਆਰਗੇਨਾਈਜੇਸ਼ਨਸ ਨੂੰ ਇਕੱਠਿਆਂ ਬਹਿ ਜਾਣਾ ਚਾਹੀਦਾ। ਅੱਕ ਕੇ ਅਸੀਂ ਇਹ ਫੈਸਲਾ ਲਿਆ। ਉਮੀਦ ਤੇ ਇਹ ਸੀ ਕਿ ਇਹ ਫੈਸਲਾ ਪ੍ਰਸ਼ਾਸਨ ਖੁਦ ਲੈਂਦਾ, ਪਰ ਜਿਸ ਤਰੀਕੇ ਨਾਲ ਕੰਮ ਚੱਲਦਾ ਪਿਆ ਸੀ, ਉਹ ਨਹੀਂ ਹੋ ਰਿਹਾ। ਉਹਦੇ ਕਾਰਨ ਸਾਨੂੰ ਹੁਣ ਇਹ ਅਪੀਲ ਕਰਨੀ ਪਈ ਆ। ਸੋ ਆਸ ਕਰਦੇ ਹਾਂ ਕਿ ਜਿਹੜੇ ਜਿਹੜੇ ਵੀ ਵਾਕਿਆ ਚਾਹੁੰਦੇ ਨੇ ਕਿ ਹੜ੍ਹਾਂ ਦੇ ਵਿੱਚ ਪੰਜਾਬ ਚੜ੍ਹਦੀ ਕਲਾ ਦੇ ਨਾਲ ਬਾਹਰ ਨਿਕਲੇ ਇਸ ਮੁਸੀਬਤ ਦੇ ਵਿੱਚੋਂ, ਤੇ ਵਾਕਿਆ ਜੈਨੂਇਨ ਬੰਦਿਆਂ ਦੇ ਨਾਲ ਖੜਿਆ ਜਾਵੇ ਤੇ ਵੇਸਟੇਜ ਨਾ ਹੋਵੇ ਸਰਮਾਏ ਦੀ, ਸਮੇਂ ਦੀ, ਰਿਸੋਰਸਿਸ ਦੀ, ਐਵਰੀਥਿੰਗ। ਬਹੁਤ ਕੁਝ ਇਹਦੇ ਵਿੱਚ ਜਿਹੜਾ ਹੈ ਲੋਕ ਸੇਵਾ ਦੇ ਵਿੱਚ ਦੇ ਰਹੇ ਨੇ ਔਰ ਕਿਰਤ ਕਮਾਈ ਚੋਂ ਦੇ ਰਹੇ ਨੇ। ਸੋ ਸਾਨੂੰ ਆਪੋ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ, ਵੰਡਣੀ ਚਾਹੀਦੀ, ਬਹਿਣਾ ਚਾਹੀਦਾ। ਸਾਰੇ ਸਾਰਾ ਕੁਝ ਨਹੀਂ ਕਰ ਸਕਦੇ, ਪਰ ਸਾਰੇ ਰਲ ਕੇ ਸਾਰਾ ਕੁਝ ਹੀ ਕਰ ਸਕਦੇ ਨੇ। ਸੋ ਸਾਨੂੰ ਇਹ ਤਰਤੀਬ ਬਣਾਉਣੀ ਚਾਹੀਦੀ ਹੈ ਕੋਈ, ਉਹਦੇ ਲਈ ਬਹੀਏ। ਹੋ ਸਕਦਾ ਕੱਲ੍ਹ ਸਾਰੀਆਂ ਗੱਲਾਂ ਫਾਈਨਲ ਨਾ ਵੀ ਹੋਣ, ਅਗਲੇ ਦਿਨ ਫੇਰ ਬਹਿ ਲਓ, 2 ਦਿਨ ਰਾਸ਼ਨ ਡੱਕ ਲਓ। ਜਿਸ ਤਰ੍ਹਾਂ ਦੇ ਹਾਲ ਬਣੇ ਨੇ, ਰੈਸਕਿਊ ਜਿਹੜੀਆਂ ਟੀਮਾਂ ਨੇ ਉਹ ਕਰਦੇ ਰਹਿਣ, ਜੇ ਕੋਈ ਬੰਦੇ ਫਸੇ ਨੇ ਉਹਨਾਂ ਨੂੰ ਕੱਢ ਲਓ, ਪਰ ਰਾਸ਼ਨ ਦੀ ਬੇਕਦਰੀ ਨਾ ਕਰੋ। ਹਰ ਚੀਜ਼ ਜਿਹੜੀ ਆ ਉਹਨੂੰ ਤਰਤੀਬ ਦੇ ਵਿੱਚ ਲਿਆਈਏ ਅਸੀਂ ਸਾਰੇ ਇਲਾਕਿਆਂ ਦੇ ਵਿੱਚ। ਸਤਲੁਜ ਵੀ ਹੁਣ ਠਾਠਾਂ ਮਾਰਦਾ ਪਿਆ। ਨੇ, ਜ਼ਿੰਮੇਵਾਰ ਸੱਜਣ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕੱਲ੍ਹ ਤੁਸੀਂ ਜ਼ਰੂਰ ਪਹੁੰਚੋ। ਔਰ ਅਖੀਰ ਦੇ ਉੱਤੇ ਜਿਹੜੀ ਅੱਜ ਸਾਰੀ ਘਟਨਾ ਵਾਪਰੀ ਆ, ਉਸ ਬਣੇ ਹੋਏ ਮਾਹੌਲ ਦੇ ਵਿੱਚ ਜਿਸ ਤਰੀਕੇ ਦੇ ਸਾਡੇ ਸਾਹਮਣੇ ਹਾਲਾਤ ਆਏ ਸੀ, ਜਿਸ ਤਰੀਕੇ ਨਾਲ ਸਾਰਾ ਕੁਝ ਬੇਕਾਬੂ ਹੋ ਰਿਹਾ ਸੀ, ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਸੀ, ਕੁਝ ਅਪਸ਼ਬਦ ਵੀ ਵਿੱਚ ਬੋਲੇ ਗਏ ਨੇ, ਉਹਦੇ ਲਈ ਮੈਂ ਸਾਰੀ ਸੰਗਤ ਤੋਂ ਮਾਫੀ ਮੰਗਦਾ। ਸਾਨੂੰ ਇਹ ਸ਼ੋਭਾ ਨਹੀਂ ਦਿੰਦੇ, ਸਾਨੂੰ ਇਹਦਾ ਕੰਟਰੋਲ ਕਰਨਾ ਚਾਹੀਦਾ। ਗੁਰੂ ਮਹਾਰਾਜ ਸਾਨੂੰ ਸਾਰਿਆਂ ਨੂੰ ਸਮਰੱਥ ਜਿਹੜੀ ਉਹ ਸੁਮੱਤ ਬਖਸ਼ਣ, ਅੱਗੇ ਤੋਂ ਇਹੋ ਜਿਹਾ ਕੰਮ ਨਾ ਹੋਵੇ। ਪਰ ਇਸ ਸਾਰੀ ਚੀਜ਼ ਨੂੰ ਭਰਾਵੋ ਮੈਨੇਜ ਕਰ ਲਈਏ। ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਫੇਰ ਮੈਂ ਵਾਰ-ਵਾਰ ਕਹਿ ਰਿਹਾ, ਬੇਨਤੀ ਆ, ਜੇ ਤੇ ਸਾਨੂੰ ਕਿਸੇ ਦਾ ਪਰਸਨਲ ਫੋਨ ਹੋ ਗਏ ਨੇ, ਠੀਕ ਆ, ਜਿਨ੍ਹਾਂ ਤੱਕ ਵੀਡੀਓ ਪਹੁੰਚੇ, ਜਿਨ੍ਹਾਂ ਤੱਕ ਪਰਸਨਲ ਫੋਨ ਨਹੀਂ ਵੀ ਹੋਏ, ਭਰਾਵੋ ਇਹ ਬੇਨਤੀ ਨੂੰ ਪ੍ਰਵਾਨ ਕਰਿਓ। ਇਹ ਕੋਈ ਹਉਮੈ ਦੀ ਲੜਾਈ ਨਹੀਂ ਕਿ ਵੀ ਮੈਂ ਸਾਡੇ ਕੋਲ ਕੰਟੈਕਟਸ ਵੀ ਹੈ ਨਹੀਂ ਗੇ। ਸੋ ਤੁਸੀਂ ਜ਼ਰੂਰ ਪਹੁੰਚੋ ਤਾਂ ਕਿ ਅਸੀਂ ਇਸ ਚੀਜ਼ ਨੂੰ ਮੈਨੇਜ ਕਰਕੇ ਤੇ ਪੰਜਾਬ ਨੂੰ ਚੜ੍ਹਦੀ ਕਲਾ ਦੇ ਨਾਲ ਇਹਦੇ ਵਿੱਚੋਂ ਉਭਾਰੀਏ। ਆਪਣੇ ਜ਼ਿਮੀਂਦਾਰ ਭਰਾਵਾਂ ਦਾ, ਜਿਨ੍ਹਾਂ ਦਾ ਐਡਾ ਵੱਡਾ ਨੁਕਸਾਨ ਹੋ ਗਿਆ, ਫਸਲਾਂ ਦੀਆਂ ਫਸਲਾਂ ਮਾਰੀਆਂ ਗਈਆਂ, ਉਹਨਾਂ ਦੀ ਕਣਕ ਬੀਜਣ ਬਿਜਾਈ ਤੱਕ ਉਹਨਾਂ ਦੀ ਬਾਂਹ ਫੜੀਏ, ਉਹਨਾਂ ਨੂੰ ਖੜ੍ਹੇ ਕਰੀਏ ਆਪਾਂ ਆਪਣੇ ਪੈਰਾਂ ਦੇ ਉੱਤੇ। ਤੇ ਜੇ ਕੋਈ ਵਾਕਿਆ ਗਰੀਬ ਵੀ ਰਗੜਿਆ ਗਿਆ ਆ, ਉਹਦਾ ਘਰ ਢੱਠ ਗਿਆ ਆ, ਉਹਦੇ ਵੀ ਬਾਂਹ ਫੜੀਏ, ਇਕੱਲੀ ਜ਼ਿਮੀਂਦਾਰਾਂ ਦੀ ਨਹੀਂ। ਪਰ ਨਾਲ ਦੀ ਨਾਲ ਲੋਕਾਂ ਨੂੰ ਵੀ ਇਹ ਚਾਹੁੰਦਾ ਵੀ ਜੇ ਤੁਹਾਡੀ ਮਦਦ ਲਈ ਲੋਕ ਆ ਰਹੇ ਨੇ ਤੇ ਉਸ ਨੂੰ ਮਦਦ ਵਜੋਂ ਲਓ। ਸਾਡੇ ਵਿੱਚ ਇੱਕ ਕਨਸੈਪਟ ਆ ਕਿ ਜਿਹੜੀ ਦਸਵੰਧ ਆ, ਦਸਵੰਧ ਜਿਹੜਾ ਹੁੰਦਾ ਆ ਜਾਂ ਸੰਗਤ ਦਾ ਪੈਸਾ ਜਿਹੜਾ ਹੁੰਦਾ, ਜ਼ਹਿਰ ਬਰਾਬਰ ਹੁੰਦਾ ਆ। ਤੇ ਜ਼ਹਿਰ ਜੇ ਜ਼ਰੂਰਤ ਅਨੁਸਾਰ ਲਓਗੇ ਤੇ ਦਵਾ ਦਾ ਕੰਮ ਕਰੇਗੀ, ਤੁਹਾਨੂੰ ਠੀਕ ਰੱਖੇਗੀ। ਤੇ ਜੇ ਉਸੇ ਚੀਜ਼ ਨੂੰ ਮਾਤਰਾ ਤੋਂ ਵੱਧ ਲਓਗੇ ਤੇ ਉਹ ਮੌਤ ਦਾ ਕਾਰਨ ਬਣੇਗੀ। ਇਹ ਲੋਕ ਸਮਝ ਲੈਣ, ਇਹ ਲੋਕਾਂ ਦੇ ਦਸਵੰਧ ਦਾ ਪੈਸਾ ਤੁਹਾਡੇ ਤੱਕ ਆ ਰਿਹਾ ਹੈ, ਇਹ ਜ਼ਹਿਰ ਬਰਾਬਰ ਆ। ਜੇ ਤੁਹਾਡੇ ਤੇ ਕੋਈ ਮੁਸੀਬਤ ਆਈ ਆ ਤੇ ਇਹੀ ਦਸਵੰਧ ਤੁਹਾਡੇ ਲਈ ਦਵਾ ਦਾ ਕੰਮ ਕਰੇਗਾ, ਤੁਹਾਨੂੰ ਠੀਕ ਕਰ ਦੇਗਾ। ਪਰ ਜਿਸ ਤਰੀਕੇ ਦੇ ਹਾਲਾਤ ਚੱਲ ਰਹੇ ਨੇ, ਜਿਸ ਤਰੀਕੇ ਨਾਲ ਆਪਾ ਧਾਪੀ ਪਈ ਆ, ਇਹ ਤੁਹਾਡੀ ਮੌਤ ਦੇ ਕਾਰਨ ਬਣਨਗੇ। ਸੋ ਇਹਨਾਂ 4 ਦਿਨਾਂ ਦੇ ਵਿੱਚ ਨਾ ਤੇ ਤੁਸੀਂ ਧਨਾੜ ਬਣ ਜਾਣਾ, ਨਾ ਰੱਜ ਜਾਣਾ ਤੇ ਨਾ ਭੜੋਲੇ ਸਦਾ ਲਈ ਭਰ ਜਾਣੇ ਨੇ ਇਸ ਰਾਸ਼ਨ ਦੇ ਨਾਲ। ਇਹਨੇ ਮੁੱਕ ਜਾਣਾ ਇੱਕ ਦਿਨ, ਪਰ ਸਦੀਵੀ ਰਹਿਣੀ ਹੈ ਸਾਡੀ ਸ਼ਾਖ, ਸਾਡੀ ਛਵੀ ਵੀ ਅਸੀਂ ਕਿੱਦਾਂ ਦੇ ਹਾਂ, ਸਾਡਾ ਸੰਤੋਖ ਕਿੱਦਾਂ ਦਾ ਹੈ ਤੇ ਸਾਡਾ ਕੰਮ ਕਰਨ ਦਾ ਸਲੀਕਾ ਕੀ ਹੈ। ਸੋ ਉਹਦੇ ਲਈ ਜਿਹੜਾ ਗੁਰਦੁਆਰਾ ਬਾਬਾ ਦੀਪ ਸਿੰਘ 5 ਵਜੇ ਜ਼ਰੂਰ ਪਹੁੰਚੋ। ਇੰਨੀਆਂ ਮੇਰੀਆਂ ਬੇਨਤੀਆਂ ਨੇ। ਤੇ ਜਿਹੜੇ 10 ਵਜੇ, ਅਸੀਂ 10 ਵਜੇ ਇਸ ਕਰਕੇ ਰੱਖਿਆ ਕਿ ਉਸ ਤੋਂ ਬਾਅਦ ਟ੍ਰੈਫਿਕ ਬਹੁਤ ਹੋ ਜਾਂਦਾ ਆ ਔਰ ਉਹਦੇ ਨਾਲ ਹੀ ਜਿੰਨੇ ਅਜਨਾਲੇ ਆ ਰਹੇ ਨੇ, ਹੋ ਸਕਦਾ ਸਾਰਿਆਂ ਤੱਕ ਵੀਡੀਓ ਨਾ ਪਹੁੰਚੇ, ਤੇ ਜੇ ਉਹਨਾਂ ਦੇ ਸੱਜਣ ਮਿੱਤਰ ਕਿਸੇ ਤੱਕ ਇਹ ਵੀਡੀਓ ਪਹੁੰਚੇ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਘੱਟੋ ਘੱਟ ਇੱਕ ਦਿਨ ਅਜਨਾਲੇ ਵੱਲ ਦੀ ਸਪਲਾਈ ਬਿਲਕੁਲ ਬੰਦ ਕਰ ਦਿਓ। ਲੋਕਾਂ ਤੱਕ ਰਾਸ਼ਨ ਬਹੁਤ ਪਹੁੰਚ ਚੁੱਕਿਆ ਆ, ਬੇਕਦਰੀ ਹੋ ਰਹੀ ਆ, ਲੋਕ ਲੁੱਟਾਂ ਤੇ ਉਤਰੇ ਹੋਏ ਨੇ। ਔਰ ਉਹਦੇ ਨਾਲ ਹੀ ਹੱਥ ਜੋੜ ਕੇ ਮਾਫੀ ਮੰਗ ਲੈਂਦੇ, ਜਿਹੜਾ ਵਾਕਿਆ ਜੈਨੂਅਨ ਬੰਦਾ ਕੋਈ ਫਸਿਆ ਹੋਇਆ ਰਹਿ ਜਾਏਗਾ, ਉਹਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਭਰਾ, ਇੱਕ ਦਿਨ ਦੇ ਲਈ ਹੋਰ ਜੇ ਤੇਰੇ ਤੱਕ ਰਾਸ਼ਨ ਪਾਣੀ ਨਾ ਪਹੁੰਚੇ ਤੇ ਅਸੀਂ ਮਾਫੀ ਮੰਗਦੇ ਹਾਂ, ਪਰ ਪਾਣੀ ਪਹੁੰਚਾਈ ਜਾਓ, ਰੈਸਕਿਊ ਕਰੀ ਜਾਓ। ਜਿਹੜੀ ਆ ਬੇਕਦਰੀ ਹੋ ਰਹੀ ਆ ਨਾ, ਇਹਨੂੰ ਇੱਕ ਦਿਨ ਲਈ ਘੱਟੋ ਘੱਟ ਡੱਕ ਕੇ ਅਸੀਂ ਕੋਈ ਤਰਤੀਬ ਬਣਾ ਕੇ ਫਿਰ ਅੱਗੇ ਕੰਮ ਜਿਹੜਾ ਤੋਰੀਏ। ਸੋ ਉਹਦੇ ਲਈ ਅਸੀਂ ਸਾਰੇ ਜਿਹੜੇ ਉਹ ਇਕੱਠੇ ਹੋਈਏ। ਵਾਹਿਗੁਰੂ ਜੀ ਕਾ ਖਾਲਸਾ।